ਵਿਚਕਾਰ ਸਰਦਾਰ ਲੱਖਾ ਸਿੰਘ ਜੀ ਸਿਧਾਣਾ ਜੋ ਪਹੁੰਚ ਚੁੱਕੇ ਨੇ, ਤਾਂ ਬਹੁਤ ਹੀ ਸੂਝਵਾਨ, ਸੁਲਝੇ ਅਤੇ ਨੇਕ ਦਿਲ ਇਨਸਾਨ ਸਰਦਾਰ ਲੱਖਾ ਸਿੰਘ ਜੀ ਸਿਧਾਣਾ ਜੋ ਆਪਣੇ ਵਿਚਕਾਰ ਪਹੁੰਚ ਚੁੱਕੇ ਨੇ। ਮੈਂ ਬੇਨਤੀ ਕਰੂੰਗਾ ਸਾਥੀ ਸਾਥੀਆਂ ਨੂੰ ਕਿ ਲੱਖਾ ਜੀ ਨੂੰ ਆਪਣੇ ਇੱਥੇ ਮੰਚ ਤੇ ਲਿਆਉਣ।
ਲੈ ਬਾਈ ਨੂੰ ਮਿਲ ਜੀਏ ਮਾੜਾ ਜਿਹਾ।
ਬਹੁਤ ਹੀ ਸੂਝਵਾਨ, ਸਮਝਦਾਰ ਤੇ ਮਿਹਨਤੀ, ਪੜ੍ਹੇ ਲਿਖੇ ਸਰਦਾਰ ਲੱਖਾ ਸਿੰਘ ਜੀ ਸਿਧਾਣਾ ਜੋ ਤੁਹਾਡੀਆਂ ਮੁਸ਼ਕਲਾਂ ਸੁਣਨ ਇੱਥੇ ਆਪਣੇ ਮੁਹੱਲੇ ਵਿੱਚ ਪਹੁੰਚੇ ਆ। ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਤੇ ਜੀ ਆਇਆਂ ਕਹਿੰਦਾ ਇਹਨਾਂ ਨੂੰ ਕਿ ਇਹਨਾਂ ਨੇ ਆਪਣੇ ਇਸ ਨਿਮਾਣੇ ਬੱਚਿਆਂ ਦਾ, ਤੁਹਾਡੇ ਇਸ ਜੋ ਬੱਚੇ ਨੇ ਜਿਨ੍ਹਾਂ ਨੇ ਸੰਘਰਸ਼ ਨੂੰ ਲੈ ਕੇ ਚੱਲਿਆ, ਉਹਨਾਂ ਦਾ ਇਹਨਾਂ ਨੇ ਮਾਣ ਰੱਖਿਆ। ਤਾਂ ਮੈਂ ਤਹਿ ਦਿਲੋਂ ਦਿਲ ਤੋਂ ਇਹਨਾਂ ਦਾ ਜੀ ਆਇਆਂ ਕਹਿੰਦਾ ਜੀ। ਲੱਖਾ ਸਿੰਘ ਜੀ ਸਿਧਾਣਾ। ਸਰਦਾਰ ਲੱਖਾ ਸਿੰਘ ਜੀ ਸਿਧਾਣਾ, ਤੁਸੀਂ ਮੋਬਾਈਲਾਂ ਰਾਹੀਂ ਜਾਂ ਟੀਵੀਆਂ ਤੇ ਬਾਈ ਜੀ ਦੇ ਬਹੁਤ ਹੀ ਵਿਚਾਰ ਸੁਣੇ ਹੋਣੇ ਆ। ਬਹੁਤ ਸੰਘਰਸ਼ਾਂ ਦੇ ਮੋਢੀ ਨੇ ਇਹ, ਬਹੁਤ ਸੰਘਰਸ਼ ਲੜ ਰਹੇ ਨੇ ਬਾਈ ਲੱਖਾ ਸਿੰਘ ਜੀ ਸਿਧਾਣਾ। ਆਪਾਂ ਇਹਨਾਂ ਦਾ ਸਾਥ ਦੇਣਾ ਹੈ, ਕਿਉਂਕਿ ਜਿਸ ਤਰ੍ਹਾਂ ਆਪਾਂ ਵੀ ਇੱਕ ਸੰਘਰਸ਼ ਲੜ ਰਹੇ ਹਾਂ, ਤਾਂ ਹੁਣ ਤੁਹਾਡੇ ਸਾਹਮਣੇ ਸਰਦਾਰ ਲੱਖਾ ਸਿੰਘ ਜੀ ਸਿਧਾਣਾ ਜੀ ਆਪਣੇ ਵਿਚਾਰ ਰੱਖਣਗੇ ਬਾਈ ਜੀ।
ਚਲੋ ਬਾਈ, ਇੱਥੋਂ ਤੱਕ ਚੱਲ ਬਾਈ ਨੂੰ ਪੈਰ ਨਾ
ਲੈ ਮੈਂ ਇੱਕ ਮਿੰਟ, ਇੱਕ ਮਿੰਟ ਬਿੰਦਰ, ਇੱਕ ਮਿੰਟ।
ਆ ਜਾ,
ਚੱਲ
ਇੱਧਰ ਹੋ ਜਾਓ, ਇੱਧਰ ਹੋ ਜਾਓ, ਇੱਧਰ ਹੋ ਜਾਓ। ਕੁਰਸੀ ਤੇ
ਬੋਲੇ ਸੋ ਨਿਹਾਲ।
ਇੱਧਰ ਜਾ ਕੇ ਬਾਈ ਮੜੇ ਹੱਥ ਪਾ ਕੇ।
ਚਲੋ ਬਹਿ ਜਾਓ ਉੱਥੇ, ਬਹਿ ਜਾਓ ਬਈ। ਮੰਮੀ ਬਹਿ ਜਾਓ ਉੱਧਰ।
ਲੈ ਆ ਜਾਓ ਬਈ, ਬੈਠੋ ਬਈ। ਚੱਲਦਾ ਨਹੀਂ ਨਾ, ਚੱਲਦਾ।
ਹੈਲੋ। ਬਈ ਬਹਿ ਜਾਓ, ਬਹਿ ਜਾਓ, ਬਹਿ ਜਾਓ ਮਾੜਾ ਜਿਹਾ।
ਲੈ ਬਹਿ ਜਾਓ ਬਾਈ।
ਮਾੜਾ ਪਾਸੇ।
ਸੋ ਆਪਣੇ ਸ਼ਾਮੇ ਬਹਿ ਜਾਓ ਬਈ ਉਧਰ।
ਮਾੜਾ ਇੱਧਰ।
ਤੂੰ ਤਾਂ ਖੜਾ ਸਮਝੀ, ਤਾਂ ਖੜਾ ਇੱਧਰ ਚੰਗਾ ਰਹੇਗਾ। ਸੁਣਾ ਤਾਂ ਇੱਧਰ ਇੱਧਰ ਵੀਡੀਓ ਆਜੂ ਸਾਰਿਆਂ ਦੀ, ਨਾਲੇ ਉੱਧਰ ਆਜੂ, ਨਾਲੇ ਇੱਧਰ ਆਜੂ।
ਤੂੰ ਪਾਸੇ ਜਾ।
ਮੈਂ ਪਾਸੇ ਹੋਣਾ ਬਸ।
ਬਹਿ ਜਾਓ ਬਾਈ, ਬਹਿ ਜਾਓ, ਕਿਹਨਾਂ ਬੈਠੇ ਹੋ।
ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋਕ ਸਭਾ ਦੀਆਂ ਚੋਣਾਂ ਨੇ, ਪਰ ਲੋਕਾਂ ਦੇ ਮੁੱਦੇ ਗਾਇਬ ਨੇ। ਲਗਾਤਾਰ ਪਿਛਲੇ ਵੀਹ ਸਾਲ ਤੋਂ ਲੈ ਕੇ ਪੰਜਾਬ ਦੇ ਵਿੱਚ ਰੌਲਾ ਪੈਂਦਾ ਆ ਰਿਹਾ ਹੈ। ਹਜ਼ਾਰਾਂ ਮਾਵਾਂ ਦੇ ਪੁੱਤ ਚਿੱਟੇ ਦੀ ਭੇਂਟ ਚੜ ਚੁੱਕੇ ਆ। ਸੈਂਕੜੇ ਨੌਜਵਾਨ ਮੁਟਿਆਰਾਂ ਕੁੜੀਆਂ ਭਰ ਜਵਾਨੀ ਦੇ ਵਿੱਚ ਰੰਡੀਆਂ ਹੋ ਚੁੱਕੀਆਂ ਨੇ। ਅਸੀਂ ਪਿੰਡਾਂ ਜਾਂਦੇ ਹਾਂ, ਸ਼ਹਿਰਾਂ ਜਾਂਦੇ ਹਾਂ। ਧੋਬੀ ਵਾਲਾ ਬਸਤੀ ਗਿਆ ਮੈਂ, ਇੱਕ ਮਾਂ ਕਹਿੰਦੀ ਮੇਰੇ ਦੋ ਸੀ, ਦੋਨੇ ਹੀ ਮਰ ਗਏ। ਇੱਕ ਕਹਿੰਦੀ ਮੇਰੇ ਤਿੰਨ ਸੀ, ਦੋ ਮਰ ਗਏ, ਇੱਕ ਮਰਨ ਵਾਲਾ। ਆਲੂਪੁਰ ਪਿੰਡ ਗਿਆ ਮੈਂ ਪਰਸੋਂ ਮਾਨਸਾ 'ਚ, ਵੀਹ ਨੌਜਵਾਨ ਇੱਕ ਸਾਲ ਚਿੱਟੇ ਨਾਲ ਮਰ ਗਏ। ਕੱਟਿਆਂ ਵਾਲੀ ਪਿੰਡ ਗਿਆ ਮਲੋਟ ਕੋਲੇ, ਅਠਾਈ ਮੁੰਡੇ ਇੱਕ ਸਾਲ 'ਚ ਮਰੇ ਆ। ਮਾਨਾ ਪਿੰਡ ਗਿਆ, ਤੇਰਾਂ ਜੀ ਜਵਾਕ ਮਰੇ ਆ, ਜਿਨ੍ਹਾਂ ਦੀ ਉਮਰ ਬਾਰਾਂ, ਤੇਰਾਂ ਤੇ ਪੰਦਰਾਂ ਸਾਲ ਹੈ। ਕੱਲ ਮੰਡੀ ਕਲਾਂ ਗਿਆ, ਅਠਾਰਾਂ ਦਿਨਾਂ 'ਚ ਤਿੰਨ ਮਰ ਗਏ। ਦਿੱਖ ਪਿੰਡ ਗਿਆ, ਛੇ ਮਹੀਨਿਆਂ 'ਚ ਪੰਜ ਮਰ ਗਏ। ਹਰ ਪਿੰਡ ਦੀ ਕਹਾਣੀ ਹੈ, ਕਿਤੇ ਦਸ ਮਰੇ ਆ, ਕਿਤੇ ਪੰਜ ਮਰੇ ਆ, ਕਿਤੇ ਪੰਜ ਸੱਤ ਦਸ ਮਰਨ ਵਾਲੇ ਆ। ਟੀਕੇ ਲਾ ਕੇ ਚੌਦਾਂ ਤੋਂ ਪੰਦਰਾਂ ਨੌਜਵਾਨ ਰੋਜ਼ ਮਰਦੇ ਆ। ਜਾਂਦੇ ਆ ਮਾਵਾਂ ਇਹੀ ਗੱਲ ਕਹਿੰਦੀਆਂ ਕਿ ਸਾਨੂੰ ਲੋੜ ਨਹੀਂ ਹਜ਼ਾਰ ਹਜ਼ਾਰ ਰੁਪਈਆਂ ਦੀ ਖਾਤਿਆਂ 'ਚ, ਸਾਡੇ ਪੁੱਤ ਬਚਾ ਦਿਓ। ਜੇ ਸਾਡੇ ਪੁੱਤ ਨਾ ਬਚੇ ਤਾਂ ਇਹ ਪੈਸਾ ਵੀ ਸਾਡੇ ਕਿਹੜੇ ਕੰਮ ਦਾ ਹੈ? ਦੋ ਵਾਰੀ ਸਰਕਾਰਾਂ ਬਣ ਗਈਆਂ। ਪਹਿਲਾਂ ਕੈਪਟਨ ਨੇ ਹੱਥਾਂ ਦੇ ਵਿੱਚ ਗੁਟਕਾ ਸਾਹਿਬ ਫੜ ਕੇ ਸਹੁੰ ਖਾਧੀ ਕਿ ਮੈਂ ਪੰਜਾਂ ਹਫ਼ਤਿਆਂ ਦੇ ਵਿੱਚ ਖਤਮ ਕਰ ਦੂੰਗਾ, ਚਾਰਾਂ ਹਫ਼ਤਿਆਂ 'ਚ ਖਤਮ ਕਰ ਦੂੰਗਾ। ਪੰਜ ਸਾਲ ਉਹ ਵੀ ਲੰਘਾ ਗਿਆ। ਫਿਰ ਭਗਵੰਤ ਆ ਗਿਆ, ਉਹ ਕਹਿੰਦਾ ਸੀ ਮੈਂ ਚਾਰਾਂ ਮਹੀਨਿਆਂ 'ਚ ਨਿਬੇੜ ਦੂੰਗਾ। ਛੱਬੀ ਮਹੀਨੇ ਉਹਨੂੰ ਵੀ ਹੋ ਗਏ। ਦਸ ਸਾਲ ਬਾਦਲ ਵੀ ਰਹਿ ਗਏ, ਚਿੱਟਾ ਨਹੀਂ ਮੁੱਕਿਆ। ਮੁੱਕ ਗਿਆ ਬਈ ਚਿੱਟਾ? ਵੱਧ ਗਿਆ, ਘਟ ਗਿਆ? ਫਿਰ ਚਿੱਟੇ ਦਾ ਮੁੱਦਾ ਕਿੱਧਰ ਗਿਆ? ਸੁਣ ਲਿਆ ਕਰੋ ਹਰਸਿਮਰਤ ਬਾਦਲ ਨੂੰ, ਖੁੱਡੀਆਂ ਨੂੰ, ਜੀਤਮਿੰਦਰ ਸਿੱਧੂ ਨੂੰ, ਉਹ ਬੀਜੇਪੀ ਵਾਲੀ ਬੀਬੀ ਨੂੰ, ਕਿਸੇ ਦੇ ਮੂੰਹੋਂ ਤੁਹਾਨੂੰ ਚਿੱਟੇ ਦਾ ਜ਼ਿਕਰ ਨਹੀਂ ਮਿਲਣਾ। ਆ ਵੱਡੀਆਂ ਵੱਡੀਆਂ ਫਲੈਕਸਾਂ ਲੱਗੀਆਂ ਨੇ, ਵੱਡੇ ਵੱਡੇ ਬੋਰਡ ਲੱਗੇ ਆ, ਅਸੀਂ ਆਹ ਕਰਤਾ, ਅਸੀਂ ਉਹ ਕਰਤਾ, ਸੜਕਾਂ ਬਣਾਤੀਆਂ, ਹਸਪਤਾਲ ਬਣਾਤੇ, ਚਿੱਟਾ ਕਿਉਂ ਨਹੀਂ ਰੋਕਿਆ? ਇਹ ਲਿਖਿਆ ਕਿਤੇ? ਚਿੱਟਾ ਇਸ ਕਰਕੇ ਮੁੱਦਾ ਗਾਇਬ ਕਰਤਾ ਵੀ ਜੇ ਅਸੀਂ ਚਿੱਟੇ ਦੀ ਗੱਲ ਕਰਾਂਗੇ ਲੋਕਾਂ ਕੋਲ ਜਾ ਕੇ, ਲੋਕਾਂ ਨੇ ਘੇਰ ਕੇ ਸਵਾਲ ਕਰਨੇ ਆ।
ਵੀ ਤੁਸੀਂ ਦੱਸੋ, ਤੁਹਾਡੀਆਂ ਸਰਕਾਰਾਂ ਰਹੀਆਂ, ਵਾਰੀ-ਵਾਰੀ ਤੁਸੀਂ ਰਾਜ ਕੀਤਾ ਪੰਜਾਬ ਦੇ ਉੱਤੇ, ਤੁਸੀਂ ਚਿੱਟਾ ਕਿਉਂ ਨਹੀਂ ਰੋਕਿਆ? ਪੰਜਾਂ ਘੰਟਿਆਂ ਦਾ ਕੰਮ ਆ ਬਾਈ ਸਰਕਾਰ ਦਾ, ਪੰਜਾਂ ਘੰਟਿਆਂ ਦਾ। ਤਿੰਨ ਸਵਾ ਤਿੰਨ ਕਰੋੜ ਬੰਦਾ ਜਦੋਂ ਕਰੋਨਾ ਆਇਆ, ਇੱਕ ਸਾਲ ਇੱਕ ਮਹੀਨਾ ਘਰਾਂ 'ਚ ਵਾੜ ਕੇ ਰੱਖਿਆ ਤਿੰਨ ਸਵਾ ਤਿੰਨ ਕਰੋੜ ਬੰਦਾ। ਕੋਈ ਚਿੜੀ ਫਰਕਦੀ ਸੀ? ਕੋਈ ਬੰਦਾ ਗਲੀਆਂ 'ਚ, ਬੀਹਾਂ 'ਚ, ਕੋਈ ਸੜਕਾਂ 'ਤੇ ਨਜ਼ਰ ਆਇਆ? ਜੇ ਤਿੰਨ ਸਵਾ ਤਿੰਨ ਕਰੋੜ ਬੰਦਾ ਇੱਕ ਸਾਲ ਲਈ ਤਾੜਿਆ ਪਾੜਿਆ ਜਾ ਸਕਦਾ ਘਰਾਂ 'ਚ, ਚਿੱਟਾ ਵੇਚਣ ਵਾਲੇ ਕਿੰਨੇ ਕਾ? ਵੀਹ ਹਜ਼ਾਰ, ਪੰਜਾਹ ਹਜ਼ਾਰ, ਲੱਖ ਬੰਦਾ ਹੋਣਾ ਪੂਰੇ ਪੰਜਾਬ 'ਚ। ਪਰ ਇਹ ਨਹੀਂ ਰੋਕਣਾ। ਕਿਉਂ ਨਹੀਂ ਰੋਕਣਾ? ਕਿਉਂਕਿ ਤੁਹਾਡੀਆਂ ਜਵਾਨੀਆਂ ਤਬਾਹ ਕਰਨੀਆਂ ਨੇ, ਤੁਹਾਡੀਆਂ ਨਸਲਾਂ ਤਬਾਹ ਕਰਨੀਆਂ ਨੇ। ਆ ਜੀਭ ਤੇ ਰੱਖਣ ਵਾਲੀ ਗੋਲੀ ਦੇਣ ਲੱਗ ਗਏ ਕਿ ਜਿਹਨੇ ਚਿੱਟਾ ਛੱਡਣਾ ਉਹ ਸਭ ਤੋਂ ਜ਼ਿਆਦਾ ਖਤਰਨਾਕ ਹੈ। ਜਿਹੜਾ ਨੌਜਵਾਨ ਸਾਲ ਦੋ ਸਾਲ ਉਹ ਗੋਲੀ ਖਾਂਦਾ, ਉਹ ਬੱਚਾ ਹੀ ਨਹੀਂ ਪੈਦਾ ਕਰ ਸਕਦਾ। ਪੂਰੇ ਪੰਜਾਬ ਦੇ ਵਿੱਚ ਸਾਢੇ ਸੱਤ ਸੌ ਆਈਵੀਐਫ ਸੈਂਟਰ ਆ, ਸਾਢੇ ਸੱਤ ਸੌ। ਜਿਹੜੀ ਧਰਤੀ ਦੇ ਉੱਤੇ ਇਹ ਕਹਾਵਤ ਬਣੀ ਪੰਜਾਬ ਦੀ ਧਰਤੀ ਕਿ ਬੰਦਾ ਵੱਢ ਕੇ ਦੱਬ ਦਿਓ ਹਰਾ ਹੋ ਜਾਂਦਾ ਹੈ, ਉਹ ਧਰਤੀ ਦੇ ਉੱਤੇ ਟੀਕੇ ਨਾਲ ਜਵਾਕ ਲੈਣ ਲੱਗ ਗਏ। ਉਹ ਟੈਟੂ ਬੇਬੀ ਸੈਂਟਰ ਹੈ, ਆਪਣੇ ਬਠਿੰਡੇ ਵੀ ਸੱਤ ਅੱਠ ਹੈ। ਦੱਸੋ ਕਿਹਨੇ ਸੋਚਿਆ ਸੀਗਾ ਜਦੋਂ ਇਹ ਜਿਹੇ ਨਸ਼ੇ ਕਰਨੇ ਆ, ਗੋਲੀਆਂ ਜੀਭ ਵਾਲੀਆਂ ਖਾਣੀਆਂ ਤੇ ਬੱਚੇ ਨਹੀਂ ਪੈਦਾ ਹੁੰਦੇ? ਉੱਥੇ ਯੂਪੀ ਬਿਹਾਰ ਦੇ ਭੰਗਾਂ ਸਪਰਮ ਲਿਆ ਕੇ ਡੀਐਨਏ ਬਦਲਤਾ। ਜਦੋਂ ਡੀਐਨਏ ਬਦਲਿਆ ਗਿਆ, ਨਸਲ ਬਦਲੀ ਗਈ, ਖੂਨ ਬਦਲਿਆ ਗਿਆ, ਕਹਾਣੀ ਆਪੇ ਹੀ ਖਤਮ ਆ। ਸੋ ਇਸ ਕਰਕੇ ਬੇਨਤੀ ਆ, ਅਸਲ ਮੁੱਦਿਆਂ ਵੱਲ ਧਿਆਨ ਮਾਰੋ। ਵੋਟਾਂ ਵੇਲੇ ਆਪਾਂ ਕੀ ਕਰਦੇ ਆ? ਸਾਰੇ ਮੁੱਦੇ ਅਸੀਂ ਭੁੱਲ ਜਾਂਦੇ ਆ। ਵੋਟਾਂ ਨੂੰ ਪਹਿਲਾਂ ਰੌਲਾ ਪਾਉਂਦੇ ਰਹਿੰਦੇ ਹੋ, ਮਾਰੇ ਗਏ, ਪੱਟੇ ਗਏ, ਰਿਸ਼ਵਤਖੋਰੀ ਹੋ ਗਈ, ਬੇਰੁਜ਼ਗਾਰੀ ਵੱਧ ਗਈ, ਕੰਮ ਨਹੀਂ ਹੁੰਦੇ, ਨਸ਼ਾ ਵੱਧ ਗਿਆ। ਜਦੋਂ ਐਂ ਵੋਟਾਂ ਆ ਜਾਂਦੀਆਂ ਫਿਰ ਉੱਥੇ ਹੀ ਖੜ ਜਾਂਦੇ ਹੋ, ਯਾਰ ਵੀਹ ਤੀਹ ਸਾਲ ਦੇ ਕਾਂਗਰਸੀ ਐ, ਪੰਜੇ ਤੋਂ ਬਾਹਰ ਤਾਂ ਵੋਟ ਨਹੀਂ ਪਾਈ ਕਦੇ। ਹੁਣ ਤੱਕੜੀ ਵਾਲੇ ਆ ਵੀਹ ਸਾਲ ਦੇ, ਪਾਸੇ ਵੋਟ ਨਹੀਂ ਜਾਂਦੀ। ਹੁਣ ਝਾੜੂ ਵਾਲੇ ਬਣ ਗਏ, ਹੁਣ ਬੀਜੇਪੀ ਵਾਲੇ ਬਣ ਗਏ, ਫਿਰ ਉੱਥੇ ਹੀ ਖੜ ਕੇ ਵੋਟਾਂ ਪਾਉਂਦੇ ਹੋ ਧੜਾਂ 'ਚ ਫਸ ਕੇ ਵੀ ਸਾਡੀ ਪਾਰਟੀ ਦੀ ਵੋਟ ਨਾ ਘਟ ਜੇ, ਸਾਡੀ ਪਾਰਟੀ ਦੀ ਵੋਟ ਨਾ ਘਟ ਜੇ। ਬੰਦਾ ਚੁਣਨ ਵੇਲੇ ਸ਼ਹਿਰ ਦਾ ਐਮਸੀ ਚੁਣਦੇ ਹੋ, ਪ੍ਰਧਾਨ ਚੁਣਦੇ ਹੋ, ਬੰਦਾ ਚੁਣਨ ਵੇਲੇ ਉਹ ਬੰਦੇ ਦੀ ਸੋਚ ਦੇਖੀ ਹੈ, ਉਹਦੀ ਸਮਝ ਦੇਖੀ ਹੈ, ਉਹਦੀ ਦੂਰਅੰਦੇਸ਼ੀ ਦੇਖੀ ਹੈ ਵੀ ਇਹ ਬੰਦਾ ਸਾਡੇ ਲਈ ਕੀ ਕਰ ਸਕਦਾ, ਕੀ ਨਹੀਂ ਕਰ ਸਕਦਾ। ਨਹੀਂ ਦੇਖਦੇ ਇਹਨਾਂ ਚੀਜ਼ਾਂ ਨੂੰ। ਉਦੋਂ ਵੀ ਐਂ ਵੋਟਾਂ ਪਾਉਂਦੇ ਆ।
ਸੋ ਇਸ ਕਰਕੇ ਬਾਈ ਬੇਨਤੀ ਆ ਤੁਹਾਨੂੰ ਵੀ ਮੈਂ ਤਾਂ ਪਹਿਲਾਂ ਵੀ ਲੜ ਰਿਹਾ, ਬਿਨਾਂ ਕਿਸੇ ਤਾਕਤਾਂ ਤੋਂ ਲੜਿਆ, ਨਾ ਮੈਂ ਐਮ ਐਲ ਏ ਸੀ, ਨਾ ਮੈਂ ਐਮ ਪੀ ਸੀ। ਆ ਲਟੇਰੇ ਡਾਕਟਰ ਕਿੰਨੇ ਘੇਰੇ ਆ ਬਠਿੰਡੇ 'ਚ, ਲੱਖਾਂ ਰੁਪਈਆ ਲੋਕਾਂ ਦਾ ਵਾਪਸ ਕਰਾਇਆ। ਆ ਏਜੰਟ ਲੱਖਾਂ ਨਹੀਂ, ਏਜੰਟਾਂ ਤੋਂ, ਠੱਗਾਂ ਤੋਂ ਕਰੋੜਾਂ ਰੁਪਈਆ ਲੋਕਾਂ ਦਾ ਵਾਪਸ ਕਰਾਇਆ। ਜਦੋਂ ਵੀ ਲੜਿਆ ਲੋਕਾਂ ਲਈ ਲੜਿਆ, ਬਿਨਾਂ ਪਾਵਰਾਂ ਤੋਂ ਲੜਿਆ, ਕਿਸਾਨੀ ਮੋਰਚੇ 'ਚ ਲੜਿਆ, ਦੋ ਪਰਚੇ ਹੋਏ, ਦਿੱਲੀ ਪੁਲਿਸ ਵੱਲੋਂ ਲੱਖ ਰੁਪਈਆ ਸਿਰ ਤੇ ਇਨਾਮ ਸੀ, ਫਿਰ ਵੀ ਲੜਦਾ ਰਿਹਾ। ਆ ਇੱਕ ਪਰਚਾ ਹੁਣ ਹੋ ਗਿਆ ਖਨੌਰੀ ਵਾਲੇ ਪਾਸੇ, ਗੜੀ ਥਾਣਾ ਹਰਿਆਣੇ ਦੇ ਵਿੱਚ। ਸੋ ਮੈਂ ਤਾਂ ਪਹਿਲਾਂ ਵੀ ਹਮੇਸ਼ਾ ਖੜਾ ਨਾਲ। ਪੰਜਾਬ ਦੀਆਂ ਸੈਂਕੜੇ ਕੁੜੀਆਂ ਜਿਹੜੀਆਂ ਕਈ ਸਾਲਾਂ ਤੋਂ ਛੱਡੀਆਂ ਘਰਾਂ 'ਚ ਬੈਠੀਆਂ ਸੀ, ਉਹ ਵੀ ਵਸਾਈਆਂ ਨੇ, ਚਾਹੇ ਡਾਂਗ ਨਾਲ ਵਸਾਈਆਂ, ਚਾਹੇ ਪਿਆਰ ਨਾਲ ਵਸਾਈਆਂ। ਸੋ ਮੈਂ ਤੁਸੀਂ ਇਹ ਸਾਰੇ ਜਾਂਚੇ ਪਰਖੇ ਆ। ਬੀਬਾ ਬਾਦਲ ਵੀ ਦੇਖ ਲਈ, ਪੰਦਰਾਂ ਸਾਲ ਹੋ ਗਏ ਤੁਹਾਡੀ ਐਮਪੀ ਬਣਦੀ ਨੂੰ, ਤਿੰਨ ਵਾਰੀ ਐਮਪੀ ਬਣ ਗਈ। ਕਾਂਗਰਸੀ ਵੀ ਦੇਖ ਲਏ, ਤੁਹਾਡੇ ਐਮਐਲਏ ਬਣ ਕੇ ਗਏ ਆ ਇੱਥੋਂ। ਝਾੜੂ ਵਾਲੇ ਵੀ ਹੁਣ ਦੇਖ ਲਏ, ਬਦਲਾਅ ਆ ਗਿਆ ਹੈ। ਹਜ਼ਾਰ ਹਜ਼ਾਰ ਰੁਪਿਆ ਬੀਬੀਆਂ ਨੂੰ ਖਾਤੇ 'ਚ। ਬਹੁਤ ਬੌਕਰ ਵਾਲਾ ਬਟਨ ਦੱਬਿਆ ਤੁਸੀਂ ਵੀ ਹਜ਼ਾਰ ਹਜ਼ਾਰ ਡਿੱਗੂਗਾ। ਹੁਣ ਉਹ ਕਹਿੰਦਾ ਮੈਂ ਪੱਚੀ ਸੌ ਇਕੱਠੇ ਹੀ ਪਾ ਦੂੰਗਾ, ਪੰਦਰਾਂ ਸੌ ਹੋਰ ਵਧਾਤਾ ਕਹਿੰਦਾ। ਹੁਣ ਨਾ ਝਾਂਸੇ ਚ ਆ ਜਾਓ। ਗੱਲ ਜਿੱਤਾਂ ਹਾਰਾਂ ਦੀ ਨਹੀਂ ਆ ਬਾਈ। ਮੈਂ ਤੁਹਾਡੇ ਨਾਲ ਪਹਿਲਾਂ ਵੀ ਖੜਾ ਸੀ, ਫਿਰ ਵੀ ਖੜਾ ਰਹੂੰਗਾ। ਜਿੱਤਾਂ ਹਾਰਾਂ ਤਕਦੀਰ ਦੇ ਸੌਦੇ ਆ। ਲੋਕਾਂ ਨੂੰ ਜੇ ਮੇਰੀ ਸੋਚ ਸਮਝ ਪੈਗੀ ਵੀ ਇਹ ਕਿਹੜੀ ਸੋਚ ਦਾ ਬੰਦਾ ਹੈ, ਇਹ ਬੰਦਾ ਜਾ ਕੇ ਪਾਰਲੀਮੈਂਟ ਸਾਡੀ ਗੱਲ ਕਰ ਸਕਦਾ, ਤਾਂ ਲੋਕ ਸਾਥ ਦੇ ਦੇਣਗੇ। ਜੇ ਸਮਝ ਹੀ ਨਾ ਪਈ ਫਿਰ ਠੀਕ ਆ, ਠੱਗਾਂ ਚੋਰਾਂ ਨਾਲ ਖੜੇ ਹੀ ਹੋ। ਹੁਣ ਬਾਹਲੇ ਕਹਿੰਦੇ ਆ ਵੀ ਕੱਲਾ ਬੰਦਾ ਹੀ ਕਰ ਦੂਗਾ ਇਹ, ਕੱਲਾ ਹੀ ਲੜਿਆ ਬਾਈ ਹੁਣ ਤੱਕ। ਪੰਜਾਬੀ ਬੋਲੀ ਖਾਤਰ ਲੜਿਆ, ਸੋਲਾਂ ਮੁਕੱਦਮੇ ਦਰਜ ਹੋਏ, ਛੇ ਮਹੀਨੇ ਅੰਦਰ ਵੀ ਕੱਟ ਕੇ ਆਇਆ, ਪਰ ਉਹ ਬੋਰਡਾਂ ਦੇ ਉੱਤੇ ਸਾਰੇ ਹਾਈਵੇ ਦੇ ਉੱਤੇ ਪੰਜਾਬ 'ਚ ਪੰਜਾਬੀ ਲਿਖਾਤੀ ਸੀ। ਜੇ ਕੱਲੇ ਦਾ ਖੌਫ ਨਾ ਨਾ ਹੁੰਦਾ ਤਾਂ ਭਗਵੰਤ ਮਾਨ ਨੇ ਪਰਚਾ ਦਿੱਤਾ ਮੇਰੇ ਤੇ ਹਰੀਕੇ ਪੱਤਨ ਤਰਨ ਤਾਰਨ ਜ਼ਿਲ੍ਹੇ 'ਚ ਕਿ ਲੱਖਾ ਚਿੱਟਾ ਵੇਚਦਾ, ਚਿੱਟਾ ਵੇਚਣ ਦਾ, ਪੀਂਦਾ ਵੀ ਆ ਕਹਿੰਦੇ ਵੇਚਦਾ ਵੀ ਆ। ਕਾਰਨ ਕੀ ਬੰਦਾ ਬੋਲਦਾ ਦੱਬ ਦਿਓ। ਆ ਲੋਕਾਂ ਨੇ ਇਕੱਠ ਕੀਤਾ, ਮਹਾਰਾਜ ਦੀ ਧਰਤੀ ਤੇ ਬਹੁਤ ਵੱਡਾ ਇਕੱਠ ਹੋਇਆ ਪੰਜਾਬ ਦਾ, ਪਰਚਾ ਰੱਦ ਕਰਨਾ ਪੈ ਗਿਆ। ਜੇ ਕੱਲੇ ਦਾ ਖੌਫ ਨਾ ਨਾ ਹੁੰਦਾ, ਇੱਕ ਤਰੀਕ ਨੂੰ ਭਗਵੰਤ ਮਾਨ ਨੇ ਡਿਬੇਟ ਰੱਖੀ ਸੀਗੀ ਲੁਧਿਆਣੇ ਵੀ ਮੈਂ ਵਿਚਾਰ ਚਰਚਾ ਕਰਨੀ ਲੀਡਰਾਂ ਦੇ ਨਾਲ। ਮੈਂ ਵੀ ਕਿਹਾ ਸਵਾਲ ਜਵਾਬ ਪੁੱਛਣ ਜਾਵਾਂਗੇ, ਤੇ ਮੇਰੇ ਤੜਕੇ ਦੋ ਢਾਈ ਵਜੇ ਘਰ ਨੂੰ ਘੇਰਾ ਪੈ ਰਿਹਾ, ਦੋ ਢਾਈ ਸੌ ਪੁਲਿਸ ਵਾਲੇ ਨੇ ਆ ਕੇ ਵੀ ਜਾਣ ਨਹੀਂ ਦੇਣਾ। ਮੈਂ ਕਿਹੜਾ ਫੌਜ ਲੈ ਕੇ ਚੱਲਿਆ ਸੀ, ਬੰਦਾ ਤਾਂ ਇਕੱਲਾ ਹੀ ਜਾਂਦਾ ਸੀ। ਮੈਂ ਭਾਂਬੜ ਮਚਾਉਣ ਲਈ ਚੰਗਿਆੜੀ ਬਹੁਤ ਹੁੰਦੀ ਆ, ਪੱਲੇ ਯੁਰਤ ਤੇ ਸੱਚ ਚਾਹੀਦਾ, ਬੰਦਾ ਇਕੱਲਾ ਹੀ ਵਾਧੂ ਹੁੰਦਾ ਬਈ।
ਸੋ ਇਸ ਕਰਕੇ ਨਾ ਮੇਰੇ ਕੋਲੇ ਗਲੀਆਂ ਨਾਲੀਆਂ ਵਾਲੇ ਵਾਅਦੇ ਆ ਤੁਹਾਡੇ, ਨਾ ਮੇਰੇ ਕੋਲੇ ਤੁਹਾਡੀਆਂ ਕੋਈ ਹੋਰ ਵਾਅਦੇ ਲਾਰੇ ਆ। ਇਹਦਾ ਕੰਮ ਹੁੰਦੇ ਰਹਿਣੇ ਆ। ਇਹਦਾ ਪੱਚੀ ਕਰੋੜ ਰੁਪਈਆ ਫੰਡ ਆਉਂਦਾ ਐਮਪੀ ਨੂੰ, ਉਹ ਵੀ ਨਹੀਂ ਲਾਉਂਦੇ ਇਹ। ਅੱਧੋਂ ਵੱਧ ਪੈਸਾ ਬਿਨਾਂ ਲੱਗਿਆਂ ਤੋਂ ਵਾਪਸ ਮੁੜ ਜਾਂਦਾ ਹੈ। ਅਸਲ ਦੇ ਵਿੱਚ ਤੁਹਾਨੂੰ ਬੇਨਤੀ ਇੰਨੀ ਕਰਨ ਆਇਆ, ਠੂਠੇ ਫੜ ਕੇ ਭੀਖ ਨਾ ਮੰਗੋ, ਮੰਗਤੇ ਨਾ ਬਣੋ। ਜੇ ਕੋਈ ਚੀਜ਼ ਮੰਗਣੀ ਆ ਨਾ ਤਾਂ ਸਿਹਤ ਤੇ ਸਿੱਖਿਆ ਮੰਗੋ, ਦੋ ਚੀਜ਼ਾਂ ਮੰਗੋ। ਤੁਸੀਂ ਕਦੇ ਸੋਚਿਆ ਵੀ ਜਿਹੜੀ ਇਹ ਆਟੇ ਦਾਲਾਂ ਦੀਆਂ ਸਕੀਮਾਂ ਨੇ ਇਹ ਤੁਹਾਡੀ ਜ਼ਿੰਦਗੀ ਸੁਧਾਰ ਦੇਣਗੀਆਂ? ਇਹ ਜ਼ਿੰਦਗੀ ਨਰਕ ਚੋਂ ਕੱਢ ਦੇਣਗੀਆਂ? ਕੋਈ ਤੁਹਾਨੂੰ ਦਸ ਕਿਲੋ ਕਣਕ ਦਊ, ਅਗਲਾ ਵੀਹ ਦੇ ਦਊ, ਤੀਜਾ ਕੋਈ ਪੰਜਾਹ ਕਿਲੋ ਦੇਵਾਂਗੇ, ਚੌਥਾ ਕੋਈ ਕੁਇੰਟਲ ਦੇਵਾਂਗੇ। ਤੁਰੇ ਫਿਰਿਓ, ਕੈ ਸਾਲ ਦੇ ਤੁਰੇ ਫਿਰਦੇ ਹੋ? ਪਝੱਤਰ ਸਾਲ ਤਾਂ ਹੋ ਗਏ, ਚਾਹੇ ਹੋਰ ਸੌ ਸਾਲ ਤੁਰੇ ਫਿਰਿਓ। ਆ ਵੋਟਾਂ ਵੇਲੇ ਆਉਣਗੇ, ਠੂਠੇ 'ਚ ਪਾ ਕੇ ਤੁਹਾਡੇ ਭੀਖ ਤੁਰ ਜਾ ਕਰਨਗੇ। ਆਪਣੇ ਆਪ ਨੂੰ ਕਦੇ ਸਵਾਲ ਕਰਿਓ ਵੀ ਜਿਹੜੀ ਇਹ ਗਰੀਬੀ ਗੁਰਬਤ ਦੀ ਜ਼ਿੰਦਗੀ ਆ, ਨਰਕ ਦੀ ਜ਼ਿੰਦਗੀ ਆ, ਇਹ ਕਿਉਂ ਆ? ਪਿਓ ਦਾਦੇ ਪੜਦਾਦਿਆਂ ਤੋਂ ਲੈ ਕੇ ਇਹੀ ਘੱਟਾ ਢੋਇਆ, ਤੁਸੀਂ ਢੋਣਿਆ, ਗਾਹਾਂ ਆਉਣ ਵਾਲੀਆਂ ਪੀੜ੍ਹੀਆਂ ਵੀ ਢੋਣਗੀਆਂ। ਇੱਕ ਪਾਸੇ ਤਾਂ ਉਹ ਲੋਕ ਨੇ, ਅੰਬਾਨੀ ਦੇ ਮੁੰਡੇ ਦਾ ਵਿਆਹ ਹੋਇਆ, ਗਾਉਣ ਵਾਲੀ ਗਾਇਕਾ ਆਈ, ਰਿਹਾਨਾ ਨਾਂ ਸੀ ਉਹਦਾ, ਬਾਹਰੋਂ ਆਈ, ਇੱਕ ਘੰਟੇ ਦਾ ਸੱਤਰ ਕਰੋੜ ਰੁਪਇਆ ਲੈ ਗਈ। ਇੱਕ ਪਾਸੇ ਉਹ ਲੋਕ ਹੈ ਜਿਹੜੇ ਇੱਕ ਘੰਟੇ ਦਾ ਸੱਤਰ ਸੱਤਰ ਕਰੋੜ ਰੁਪਇਆ ਦੇ ਦਿੰਦੇ ਆ। ਇੱਕ ਪਾਸੇ ਉਹ ਲੋਕ ਹੈ ਜਿਨ੍ਹਾਂ ਕੋਲ ਸਿਰ ਦੁਖਦੇ ਲਈ ਦਵਾਈ ਲੈਣ ਜੋਗੇ ਸੱਤਰ ਰੁਪਏ ਨਹੀਂ ਹੁੰਦੇ। ਉਹ ਜਿਹਨੇ ਪੈਦਾ ਕੀਤਾ ਉਹਨੇ ਵਿਤਕਰਾ ਕੀਤਾ, ਕੋਈ ਫਰਕ ਰੱਖਿਆ, ਭੇਦਭਾਵ ਰੱਖਿਆ? ਰੰਗ ਰੂਪ ਇੱਕੋ ਜਿਹਾ, ਖੂਨ ਦਾ ਰੰਗ ਇੱਕੋ ਜਿਹਾ, ਧਰਤੀ ਅਸਮਾਨ ਇੱਕੋ ਜਿਹਾ, ਹਵਾ ਪਾਣੀ ਧੁੱਪ ਸਭ ਨੂੰ ਬਰਾਬਰ ਹੈ। ਫਿਰ ਇਹ ਵਿਤਕਰਾ ਪਾੜਾ ਕਿਉਂ ਆ? ਇਹ ਇਸੇ ਕਰਕੇ ਹੈ ਕਿਉਂਕਿ ਅਸੀਂ ਭੀਖ ਮੰਗਦੇ ਹਾਂ, ਹੱਕ ਨਹੀਂ ਮੰਗਦੇ। ਜਿਹੜਾ ਬੰਦਾ ਗਰੀਬ ਇੱਕ ਵਾਰੀ ਬਿਮਾਰ ਹੋ ਗਿਆ, ਮਰ ਕੇ ਖਹਿੜਾ ਛੁੱਟਦਾ, ਇਲਾਜ ਲੂਜ ਭੁੱਲ ਜਾਓ। ਹਾਲਾਤ ਦੇਖਿਆ ਲੋਕਾਂ ਦੇ ਮੈਂ, ਮੰਜਿਆਂ ਦੇ ਪਏ ਵਿਚਾਰੇ ਅੰਦਰ ਕਮਰਿਆਂ 'ਚ ਗਲ ਕੇ ਮਰ ਜਾਂਦੇ ਸੁੰਡ ਪੈ ਕੇ। ਜਿਹੜਾ ਬੰਦਾ ਚਾਰ ਪੰਜ ਸੌ ਰੁਪਇਆ ਦਿਹਾੜੀ ਕਰਦਾ ਕਿੱਥੋਂ ਇਲਾਜ ਕਰਾ ਲੂ? ਡਾਕਟਰ ਪਹਿਲੇ ਕਹਿੰਦੇ ਪੰਜਾਹ ਹਜ਼ਾਰ ਪਹਿਲਾਂ ਜਮ੍ਹਾਂ ਕਰਾ, ਬੰਦਾ ਫਿਰ ਦਾਖਲ ਕਰਾਂਗੇ, ਗਾਹਾਂ ਇਲਾਜ ਫਿਰ ਗਾਹਾਂ ਸ਼ੁਰੂ ਹੋਊਗਾ। ਤੇ ਬੰਦੇ ਕੋਲ ਪੰਜ ਸੌ ਨਹੀਂ ਹੁੰਦਾ ਜੇਬ 'ਚ, ਕਿੱਥੇ ਜਾਊ ਬੰਦਾ? ਕਦੇ ਮੰਗਿਆ ਲੀਡਰਾਂ ਤੋਂ ਵੀ ਸਾਡੇ ਲਈ ਉਹੋ ਜਿਹਾ ਹਸਪਤਾਲ ਹੋਣ ਜਿੱਥੇ ਤੁਸੀਂ ਇਲਾਜ ਕਰਾਉਂਦੇ ਹੋ? ਕਦੇ ਮੰਗਿਆ ਲੀਡਰਾਂ ਕੋਲੋਂ ਵੀ ਸਾਡੇ ਜਵਾਕਾਂ ਨੂੰ ਰੁਜ਼ਗਾਰ ਦਿਓ, ਨੌਕਰੀਆਂ ਦਿਓ, ਸਾਡੇ ਜਵਾਕਾਂ ਲਈ ਸਕੂਲ ਕਾਲਜ ਯੂਨੀਵਰਸਿਟੀਆਂ ਖੋਲ੍ਹੋ? ਜਿਹੋ ਜਿਹੇ ਸਕੂਲਾਂ ਕਾਲਜਾਂ ਯੂਨੀਵਰਸਿਟੀਆਂ ਤੁਹਾਡੇ ਜਵਾਕ ਪੜ੍ਹਦੇ ਆ, ਉਹੋ ਜਿਹੇ ਸਕੂਲਾਂ ਕਾਲਜਾਂ ਸਾਡੇ ਵੀ ਪੜ੍ਹਨ। ਇਹ ਨਹੀਂ ਮੰਗਣਾ ਹੁੰਦਾ ਆਪਾਂ। ਸਾਡੀ ਜੀ ਕਣਕ ਵਧਾ ਦਿਓ ਜੀ, ਸਾਡੀ ਜੀ ਪੈਨਸ਼ਨ ਲਵਾ ਦਿਓ ਜੀ, ਇਹ ਪੰਜ ਸੌ ਕਰ ਦਿਓ ਜੀ, ਚਾਰ ਸੌ ਕਰ ਦਿਓ ਜੀ। ਪਤਾ ਮੈਨੂੰ ਇਹਨਾਂ ਲੋਕਾਂ ਨੇ ਮੈਨੂੰ ਵੋਟ ਨਹੀਂ ਪਾਉਣੀ ਮੇਰੀਆਂ ਗੱਲਾਂ ਕਰਕੇ।
ਕਿਉਂਕਿ ਸਾਨੂੰ ਆਦਤ ਪਈ ਹੈ ਮੰਗਤੇ ਬਣਨ ਦੀ। ਪਰ ਮੈਂ ਸੱਚ ਬੋਲਣਾ, ਸੱਚ ਕੌੜਾ ਵੀ ਹੁੰਦਾ। ਸ਼ਾਇਦ ਤੁਹਾਨੂੰ ਸਮਝ ਪਤਾ ਲੱਗੂਗੀ, ਪਤਾ ਮੇਰੀ ਗੱਲ ਦੀ ਸਮਾਂ ਪਾ ਕੇ, ਵੀ ਸਾਡੇ ਪਿੰਡਾਂ 'ਚ ਉਹ ਬੰਦਾ ਸਾਡੇ ਘਰਾਂ 'ਚ ਆਇਆ ਸੀ, ਉਹ ਆਹ ਗੱਲਾਂ ਬੋਲਦਾ ਸੀ ਵੀ ਆਪਣੇ ਜਵਾਕਾਂ ਨੂੰ ਐਜੂਕੇਟ ਕਰੋ, ਸਿੱਖਿਆ ਦਿਓ ਜੇ ਬਰਾਬਰ ਖੜਨਾ ਹੈ। ਤਰਤਾਲੀ ਜੱਜ ਸਿਲੈਕਟ ਹੋਏ ਆ, ਸਤਾਰਾਂ ਜੱਜ ਮੁੰਡੇ ਕੁੜੀਆਂ ਉਹ ਬਣੇ ਆ ਜਿਨ੍ਹਾਂ ਦੇ ਪਿੰਡ ਨੂੰ ਬੱਸ ਵੀ ਨਹੀਂ ਜਾਂਦੀ ਐਸਸੀ ਬੀਸੀ ਘਰਾਂ 'ਚ, ਉਹ ਪੜ੍ਹ ਕੇ ਬਣੇ ਆ। ਅੰਬੇਦਕਰ ਨੇ ਕੀ ਕਿਹਾ ਸੀ ਕਿ ਸਿੱਖਿਆ ਸ਼ੇਰਨੀ ਦਾ ਉਹ ਦੁੱਧ ਹੈ ਜਿਹੜਾ ਪੀਊਗਾ ਉਹ ਦਹਾੜੂਗਾ। ਆਪਾਂ ਉਧਰੋਂ ਪਿੱਛੇ ਹਟ ਕੇ ਸਿੱਖਿਆ ਲੈਣੀ ਨਹੀਂ ਛੱਡਤੀ, ਆਪਾਂ ਆਪਾਂ ਭੀਖ ਮੰਗਣ ਲੱਗੇ ਵੀ ਲਓ ਫੜੋ ਠੂਠਾ, ਅਸੀਂ ਸਾਡੇ ਹੱਥ 'ਚ ਪਾਓ ਭੀਖ ਆ ਕੇ। ਤੁਸੀਂ ਪੜ੍ਹ ਲਿਖ ਕੇ ਰੁਜ਼ਗਾਰ ਮਿਲ ਗਿਆ, ਨੌਕਰੀਆਂ ਮਿਲ ਗਏ, ਤੁਹਾਨੂੰ ਲੋੜ ਹੀ ਨਹੀਂ ਰਹਿਣੀ ਆਟੇ ਦਾਲਾਂ ਦੀ। ਪਰ ਨਹੀਂ, ਆ ਹੁਣ ਆਉਣਗੇ ਲਾਰੇ ਲਾਉਣ ਤੁਹਾਨੂੰ, ਕੋਈ ਗੱਲ ਨਹੀਂ, ਆਹ ਦੇਵਾਂਗੇ ਉਹ ਦੇਵਾਂਗੇ, ਤੇ ਫੇਰ ਮਗਰੋਂ। ਜਾਂ ਮੈਨੂੰ ਦੱਸ ਦਿਓ, ਮੈਂ ਤੁਹਾਡੇ ਨਾਲ ਸਹਿਮਤ ਹੋ ਜਾਊਂਗਾ ਵੀ ਤੁਹਾਨੂੰ ਸੱਤਰ ਸਾਲ ਤੋਂ ਇਹੀ ਕੁਝ ਮਿਲਦਾ ਆ ਰਿਹਾ ਹੈ। ਉਹ ਪੰਜ ਕਿਲੋ ਵੱਧ ਗਿਆ, ਦਸ ਕਿਲੋ ਵੱਧ ਗਿਆ, ਐਂ ਲਾਰੇ ਲੱਗਦੇ ਆਏ ਆ। ਉਹਦੇ ਨਾਲ ਜ਼ਿੰਦਗੀ ਸੁਧਰੀ ਕਿ ਨਹੀਂ ਸੁਧਰੀ?
ਨਹੀਂ ਸੁਧਰੀ,
ਨਰਕ ਚੋਂ ਨਿਕਲੇ ਕਿ ਨਹੀਂ ਨਿਕਲੇ?
ਨਿਕਲੇ ਨਹੀਂ,
ਨਿਕਲਣਾ ਹੀ ਨਹੀਂ ਬਾਈ। ਸੋਚ ਹੀ ਉੱਥੇ ਫਸਾਈ ਖੜੇ ਹੋ। ਉਹ ਬੇਬੇ ਤੂੰ ਹੁਣ ਕਹੀ ਜਾਨੀ ਐ, ਜਦੋਂ ਉਹਨਾਂ ਨੇ ਆ ਕੇ ਕਿਹਾ ਨਾ ਵੀ ਲੈ ਬਈ ਪਾਓਗੇ ਵੋਟਾਂ, ਤੁਹਾਡੀ ਕਣਕ ਪੰਜਾਹ ਕਿਲੋ ਕਰਾਂਗੇ, ਐ ਬਾਹਾਂ ਖੜੀਆਂ ਕਰਕੇ ਖੜ ਜਾਓਗੇ।
ਸਹੀ ਗੱਲ ਆ ਬਾਈ।
ਹੁਣ ਹੋਰ ਸੁਣ ਲੈ ਬੇਬੇ, ਹੁਣ ਪਿੰਡਾਂ ਜਾਣਾ, ਬੁੜੀਆਂ ਪਤਾ ਕੀ ਕਹਿੰਦੀਆਂ, ਲੈ ਪੁੱਤ ਭਗਵੰਤ ਨੇ ਤਾਂ ਸਾਡੀ ਕਣਕ ਘਟਾਤੀ, ਦਸ ਕਿਲੋ ਕਰਤੀ, ਪੰਜ ਕਰਤੀ। ਲੈ ਮੋਦੀ ਨੇ ਤਾਂ ਸਾਡੀ ਕਣਕ ਪੰਜਾਹ ਕਿਲੋ ਕਰਤੀ, ਲੈ ਹੁਣ ਮੋਦੀ ਇੰਨੀ ਹੋ ਜਾਊ।
ਇਹ ਤਾਂ ਅਸੀਂ ਖਾਣ ਵਾਸਤੇ ਵੀ ਤੁਸੀਂ ਖਾਓ ਤੇ ਬਣੋ। ਹੁਣ ਤੁਹਾਡੀ ਸਰਕਾਰ ਆਵੇ ਤਾਂ ਅਸੀਂ ਆਖਦੇ ਹਾਂ ਵੀ ਸਾਡਾ ਕੋਈ ਹੱਲ ਹੋਵੇ। ਇਹ ਭਾਸ਼ਣ ਆ ਸਾਡਾ ਵੀ ਸਾਡਾ ਬੱਚੇ ਸਾਡੇ ਨੌਕਰੀਆਂ ਤੇ ਹੋਣ, ਧੱਕੇ ਨਾ ਖਾਣ ਸਾਡੇ ਬੱਚੇ। ਅਸੀਂ ਤਾਂ ਖਾ ਲਏ ਜਿਹੜੇ ਖਾ ਲਏ, ਤੇ ਇਸ ਤੋਂ ਬਾਅਦ ਸਾਡੇ ਬੱਚੇ ਕੋਈ ਗਾਂਹ ਹੋ ਜਾ ਤੇ ਖੜੇ ਹੋਣ।
ਤੈਨੂੰ
ਕਾਸੇ ਦੀ ਲੋੜ ਨਹੀਂ, ਨਾ ਕਣਕ ਦੀ ਨਾ ਦਾਣਿਆਂ ਦੀ, ਕਾਸੇ ਦੀ ਲੋੜ ਨਹੀਂ। ਸਾਨੂੰ ਇਹੀ ਲੋੜ ਹੈ ਵੀ ਸਾਡੇ ਬੱਚੇ ਨੌਕਰੀਆਂ ਤੇ ਲੱਗਣ, ਕੋਈ ਜੁਗਾੜ ਖਾਣਾ ਸਹੀ ਢੰਗਾਂ ਤੇ।
ਹੁਣ ਇੱਕ ਗੱਲ ਹੋਰ ਸੁਣ ਲਓ,
ਜਿੱਥੇ ਮਰਜ਼ੀ ਪੰਜਾ ਲਵਾ ਲਿਓ,
ਪੰਜੇ ਦੇ ਪੰਜਾ ਲਾ ਦਿਓ, ਕੱਲਾ ਪੰਜੇ ਦੇ ਲੋੜ ਨਹੀਂ ਆਏ।
ਜਮਾ ਅੰਤ ਆ ਗਿਆ ਸਾਡਾ ਤਾਂ, ਜਮਾ ਅੰਤ ਆ।
ਇੱਕ ਗੱਲ ਹੋਰ ਸੁਣ ਲਓ ਬੇਬੇ, ਮੈਂ ਕਿਸੇ ਮਨੁੱਖਤਾ ਦੇ ਖਿਲਾਫ ਨਹੀਂ ਹੈਗਾ। ਸਾਡੇ ਸਿਧਾਂਤ, ਸਾਡੇ ਗੁਰੂਆਂ ਦੇ ਫਲਸਫੇ ਸਾਨੂੰ ਕਿਸੇ ਵੀ ਮਨੁੱਖਤਾ ਨਾਲ ਵੈਰ ਵਿਰੋਧ ਕਰਨਾ ਨਹੀਂ ਸਿਖਾਉਂਦੇ। ਪਰ ਮੇਰੀ ਤਰਜੀਹ ਇੱਕ ਰਹੀ ਹੈ, ਮੈਂ ਬਹੁਤ ਚਿਰ ਦਾ ਰੌਲਾ ਪਾਉਣਾ ਵੀ ਚਾਹੇ ਨੌਕਰੀਆਂ ਹੋਣ, ਚਾਹੇ ਰੁਜ਼ਗਾਰ ਹੋਵੇ, ਪੰਜਾਬ ਦੇ ਅੰਦਰ ਪੰਜਾਬੀਆਂ ਨੂੰ ਪਹਿਲ ਮਿਲਣੀ ਚਾਹੀਦੀ ਹੈ। ਮੈਂ ਤਿੰਨ ਮੁੱਖ ਮੰਤਰੀਆਂ ਨੂੰ ਮਿਲਿਆ, ਕੈਪਟਨ ਨੂੰ ਉਹ ਹੁੰਦਾ ਸੀ ਉਦੋਂ, ਚੰਨੀ ਨੂੰ ਮਿਲਿਆ, ਫਿਰ ਭਗਵੰਤ ਨੂੰ ਮਿਲਿਆ, ਵੀ ਪੰਜਾਬ ਦੀਆਂ ਨੌਕਰੀਆਂ ਪੰਜਾਬੀਆਂ ਲਈ ਰਾਖਵੀਆਂ ਕਰ, ਪੰਜਾਬ ਅੰਦਰ ਬਾਹਰਲਾ ਬੰਦਾ ਜ਼ਮੀਨ ਨਾ ਲੈ ਸਕਿਆ ਕਿ ਇਹ ਕਾਨੂੰਨ ਬਣਨਾ ਚਾਹੀਦਾ। ਹੁਣ ਇੱਥੇ ਭਗਵੰਤ ਮਾਨ ਕਹਿੰਦਾ ਵੀ ਮੈਂ ਤਰਤਾਲੀ ਹਜ਼ਾਰ ਨੌਕਰੀ ਦੇਤੀ। ਤਰਤਾਲੀ ਹਜ਼ਾਰ ਨੌਕਰੀ ਦੇ ਵਿੱਚੋਂ ਬਵੰਜਾ ਪਰਸੈਂਟ ਜਿਹੜੀਆਂ ਨੌਕਰੀਆਂ ਨੇ ਯੂਪੀ, ਬਿਹਾਰ, ਹਿਮਾਚਲ, ਰਾਜਸਥਾਨ ਦੇ ਲੋਕਾਂ ਨੂੰ ਗਈਆਂ। ਸੋਡਾ ਕੁੱਲ ਰੁਜ਼ਗਾਰ ਆ ਕੇ ਸ਼ੈਲਰਾਂ 'ਚ, ਕਾਰਖਾਨਿਆਂ 'ਚ, ਭੱਠਿਆਂ ਤੇ, ਟੋਲ ਪਲਾਜ਼ਿਆਂ ਤੇ, ਬੈਂਕਾਂ ਤੇ, ਦਾਣਾ ਮੰਡੀਆਂ 'ਚ ਉਹਨਾਂ ਨੇ ਆ ਕੇ ਕਬਜ਼ਾ ਕਰ ਲਿਆ। ਹੁਣ ਮੈਨੂੰ ਨੋਟਿਸ ਕੱਢੀ ਜਾਂਦੇ ਵੀ ਤੂੰ ਉਹਨਾਂ ਦੇ ਖਿਲਾਫ ਬੋਲਦਾ। ਮੈਂ ਕਿਹਾ ਮੈਂ ਖਿਲਾਫ ਨਹੀਂ ਬੋਲਦਾ, ਸਭ ਤੋਂ ਪਹਿਲ ਸਾਡੇ ਪੰਜਾਬੀਆਂ ਨੂੰ ਹੋਣੀ ਚਾਹੀਦੀ ਹੈ ਹਰ ਕੰਮ ਦੇ ਵਿੱਚ। ਆ ਇੱਥੇ ਮੈਨੂੰ ਕਹਿੰਦੇ ਵੀ ਸੀਗੇ ਨਾਲ ਦੇ ਮੇਰੇ, ਕਹਿੰਦੇ ਸ਼ਹਿਰ 'ਚ ਉਹਨਾਂ ਦੀਆਂ ਵੋਟਾਂ ਵੀ ਹੈਗੀਆਂ ਨੇ, ਖਿਲਾਫ ਨਾ ਬੋਲੀ। ਮੈਂ ਵੋਟਾਂ ਖਾਤਰ ਰਾਜਨੀਤੀ ਨਹੀਂ ਕਰਦਾ, ਨਹੀਂ ਪੈਂਦੀ ਨਾ ਪਵੇ, ਪਰ ਅਸੀਂ ਇਹ ਧਰਤੀ ਦੇ ਉੱਤੇ ਸਦੀਆਂ ਤੋਂ ਲੈ ਕੇ ਰਹਿ ਰਹੇ ਹਾਂ। ਇਹ ਧਰਤੀ ਖਾਤਰ ਆਪਾਂ ਖੂਨ ਡੋਲਿਆ, ਸਿਰ ਲਾਏ ਆ, ਜੰਗਾਂ ਲੜੀਆਂ, ਯੁੱਧਾਂ ਲੜੇ, ਬਰਾਬਰ ਇਕੱਠੇ ਹੋ ਕੇ ਲੜੇ ਆ। ਸਾਨੂੰ ਪਿੱਛੇ ਕੀਤਾ ਜਾ ਰਿਹਾ, ਪ੍ਰਵਾਸੀਆਂ ਨੂੰ ਅੱਗੇ ਕੀਤਾ ਜਾ ਰਿਹਾ। ਹਰ ਕੰਮ ਤੇ ਉਹ ਕਾਬਜ਼ ਹੋ ਰਹੇ ਨੇ। ਇਹ ਲਗਾਤਾਰ ਮੈਂ ਕਈ ਸਾਲ ਤੋਂ ਮੁਹਿੰਮ ਚਲਾਈ ਹੈ ਵੀ ਭਾਈ ਸਾਡੇ ਕੰਮਾਂ ਦੇ ਉੱਤੇ, ਸਾਡੇ ਰੁਜ਼ਗਾਰ ਦੇ ਉੱਤੇ ਹਰ ਪਹਿਲ ਸਾਡੇ ਬੰਦਿਆਂ ਨੂੰ ਹੋਣੀ ਚਾਹੀਦੀ। ਸਹਿਮਤ ਹੋ? ਪਰ ਸਾਡੇ ਬੰਦਿਆਂ ਨੂੰ ਸਾਡਿਆਂ ਦੇ ਛਿੱਤਰ ਪੈਂਦੇ ਆ, ਕੰਮ ਉਹਨਾਂ ਕੋਲੇ ਆ ਸਾਰੇ। ਆ ਜਾਓ ਜੋ ਰਾਮਾ ਰਿਫਾਈਨਰੀ ਵਗ ਜਿਓ, ਬਣਾ ਵਾਲੀ ਥਰਮਲ ਵਗ ਜਿਓ, ਆ ਇੱਥੇ ਧੌਲੇ ਬਾਜੋ ਟਰਾਈਡੈਂਟ ਫੈਕਟਰੀ, ਸਾਰੀਆਂ ਨੌਕਰੀਆਂ ਤੋਂ ਉਹ ਬੈਠੇ ਆ। ਸਾਡੇ ਵਾਲੇ ਕਿੱਥੇ ਆ? ਹੈ ਹੀ ਨਹੀਂ ਕਿਤੇ। ਆ ਇੱਥੇ ਜੀਦੇ ਟੋਲ ਪਲਾਜ਼ੇ ਤੇ ਆ ਤਿੰਨ ਸਾਲ ਪਹਿਲਾਂ ਦੀ ਗੱਲ ਆ, ਚੁਹੱਤਰ ਪਝੱਤਰ ਮੁੰਡੇ ਕੁੜੀਆਂ ਲੱਗੀਆਂ ਆਪਣੇ ਕੱਢਤੇ, ਰਾਜਸਥਾਨ ਦੇ ਰੱਖ ਲਏ। ਅਸੀਂ ਆਏ, ਮੈਂ ਆਇਆ, ਪੁੱਛਿਆ ਜਿਹੜਾ ਮੈਨੇਜਰ ਹੁੰਦਾ ਨੂੰ ਵੀ ਭਾਈ ਤੁਸੀਂ ਸਾਡੇ ਬੰਦੇ ਕਿਉਂ ਹਟਾਤੇ? ਕਹਿੰਦੇ ਤੁਹਾਡੇ ਬੰਦੇ ਦਸ ਹਜ਼ਾਰ ਮੰਗਦੇ ਆ, ਉਹ ਚਾਰ ਹਜ਼ਾਰ ਤੇ ਰਹਿ ਗਏ। ਮੈਂ ਸੜਕਾਂ ਪੰਜਾਬ ਦੀ ਧਰਤੀ ਤੇ, ਟੋਲ ਟੈਕਸ ਪੰਜਾਬ ਦੇ ਲੋਕ ਦਿੰਦੇ ਆ, ਨੌਕਰੀਆਂ ਬਾਹਰਲਿਆਂ ਨੂੰ। ਆ ਤਿੰਨ ਦਿਨ ਟੋਲ ਪਲਾਜ਼ਾ ਬੰਦ ਰੱਖਿਆ, ਫਿਰ ਰਖਾ ਕੇ ਗਿਆ। ਚੁਰੰਜਾ ਮੁੰਡੇ ਬਣਾਲੀ ਚੋਂ ਕੱਢਤੇ ਥਰਮਲ ਚੋਂ, ਉੱਥੇ ਬਾਹਰ ਧਰਨਾ ਮਾਰ ਕੇ ਉਹਨਾਂ ਨੂੰ ਰਖਾ ਕੇ ਆਇਆ। ਆਪਾਂ ਕੀ ਕਰਦੇ ਆ? ਆਪਾਂ ਇਕੱਠੇ ਨਹੀਂ ਹੈਗੇ ਬਾਈ, ਆਪਾਂ ਆਪਣਿਆਂ ਦੀਆਂ ਲੱਤਾਂ ਖਿੱਚਦੇ ਆ, ਆਪਣਿਆਂ ਦੇ ਖਿਲਾਫ ਹੁੰਨੇ ਆ।
ਸਿਰ ਜੋੜ ਲਓ ਜੇ ਬਚਣਾ, ਸਮਾਂ ਮਾੜਾ ਆਉਣਾ। ਆਪਣੇ ਭਾਈਚਾਰੇ ਦਾ, ਆਪਣੇ ਭੈਣ ਭਰਾ ਦਾ ਕੋਈ ਦੁੱਖ ਦੇ ਸੁੱਖ ਦੇ ਸਾਥ ਦਿਆ ਕਰੋ। ਸੋ ਚੋਣ ਨਿਸ਼ਾਨ ਬਾਲਟੀ ਆ ਬਈ, ਯਾਦ ਰੱਖਿਓ। ਫੇਰ ਵੀ ਖੜੇ ਆ, ਮੈਂ ਫੇਰ ਵੀ ਕਹਿਣਾ, ਜਿੱਤਾਂ ਹਾਰਾਂ ਪ੍ਰਮਾਤਮਾ ਨੂੰ ਪਤਾ, ਉਹ ਜਾਣਦਾ। ਆਪਾਂ ਆਪਣੀ ਸੋਚ ਲੈ ਕੇ ਚੱਲੇ ਆ। ਇਹ ਕਹਿੰਦੇ ਜੀ ਗੈਂਗਸਟਰ ਰਿਹਾ ਜੀ, ਇਹ ਪ੍ਰਚਾਰ ਕਰਦੇ ਆ। ਮੈਂ ਮਾਰਾ ਮੁੱਕਰੇ ਹੀ ਨਹੀਂ। ਜੇਲਾਂ, ਥਾਣੇ, ਕੋਰਟ ਕਚਹਿਰੀਆਂ, ਗੋਲੀਆਂ ਸਭ ਕੁਝ ਚੱਲਿਆ ਆ। ਮੇਰੇ ਵੀ ਸਿਰ 'ਚ ਗੋਲੀ ਵੱਜ ਗਈ ਸੀਗੀ, ਇੱਥੇ ਆ ਗਈ ਸੀ, ਰੀੜ੍ਹ ਦੀ ਹੱਡੀ ਦੇ ਕੋਲੇ ਵੱਜੀ, ਛਾਤੀ ਪਾੜ ਕੇ ਨਿਕਲ ਗਈ। ਅੱਠ ਗੋਲੀਆਂ ਫੇਰ ਢਿੱਡ 'ਚ ਵੱਜੀਆਂ। ਤੁਹਾਡੇ ਕੋਲ ਜਿਉਂਦਾ ਖੜਾ ਨਾ, ਉਹ ਰੱਬ ਦੇ ਕੋਈ ਰੰਗ ਨੇ। ਇੱਕੋ ਹੀ ਸੁਪਨਾ ਲੈ ਕੇ ਚੱਲਾਂ ਵੀ ਲੱਖਾ ਸਿਆਂ ਹੁਣ ਨੂੰ ਖਾਕ ਬਣਿਆ ਹੁੰਦਾ, ਮਿੱਟੀ 'ਚ ਮਿਲਿਆ ਹੁੰਦਾ, ਸਵਾਹ ਬਣ ਕੇ ਉੱਡਿਆ ਹੁੰਦਾ। ਦੁਨੀਆ ਦੇ ਵਿੱਚ ਜਾਣ ਤੋਂ ਪਹਿਲਾਂ ਆਪਣੇ ਲੋਕਾਂ ਲਈ, ਆਪਣੀ ਕੌਮ, ਆਪਣੀ ਧਰਤੀ ਲਈ ਕੁਝ ਕਰਕੇ ਜਾ। ਜਾਣਾ ਆਪਾਂ ਸਾਰਿਆਂ ਨੇ ਹੈ, ਨਾ ਤੁਸੀਂ ਤੇ ਨਾ ਮੈਂ, ਆਪੋ ਆਪਣੀ ਬਾਟ ਮੁਕਾ ਕੇ ਸਭ ਨੇ ਤੁਰ ਜਾਣਾ। ਜਾਣ ਤੋਂ ਪਹਿਲਾਂ ਆਪਣੀਆਂ ਆਉਣ ਵਾਲੀਆਂ ਨਸਲਾਂ ਲਈ ਕੁਝ ਕਰਕੇ ਜਾਈਏ। ਇਹ ਹਰ ਇਨਸਾਨ ਦਾ ਫਰਜ਼ ਹੈ। ਇਹ ਧਰਤੀ ਪ੍ਰਤੀ, ਸਾਡੀ ਬੋਲੀ ਪ੍ਰਤੀ, ਸਾਡੇ ਇਤਿਹਾਸ ਪ੍ਰਤੀ, ਸਾਡੀਆਂ ਆਉਣ ਵਾਲੀਆਂ ਨਸਲਾਂ ਪ੍ਰਤੀ। ਇਹੀ ਲੜਾਈ ਲੜ ਰਹੇ ਹਾਂ, ਕਈ ਸਾਲ ਤੋਂ ਘਰ ਛੱਡਿਆ, ਤੁਰੇ ਫਿਰਦੇ ਹਾਂ। ਇਸੇ ਕਰਕੇ ਲੋਕਾਂ ਨੂੰ ਸਮਝਾਉਣਾ ਵੀ ਜੇ ਚਾਹੁੰਦੇ ਆਪਣਾ ਜੀਵਨ ਸੁਧਾਰਨਾ ਤਾਂ ਆਪਣੀ ਸੋਚ ਨੂੰ ਬਦਲੋ। ਨਿਕਲ ਜਾਓ ਇਹ ਲਾਚਾਰ ਭਰੇ ਵਾਲੀ ਜ਼ਿੰਦਗੀ ਚੋਂ, ਇਹ ਮੰਗਤਪੁਣੇ ਵਾਲੀ ਜ਼ਿੰਦਗੀ 'ਚ ਮੰਗਤੇ ਬਣੇ ਹੋਏ ਹੋ। ਹੱਕ ਮੰਗੋ, ਬਰਾਬਰਤਾ ਦੀ ਗੱਲ ਕਰੋ। ਸੋਨੂੰ ਇਹ ਲੋਕ ਲਈ ਵੋਟ ਸਮਝਦੇ ਆ, ਵੋਟ ਆ ਇਹ ਸਾਡੀ, ਇਨਸਾਨ ਨਹੀਂ ਤੁਸੀਂ ਵੋਟ ਉਹਨਾਂ ਲਈ। ਆਉਂਦੇ ਆ ਵੋਟਾਂ ਲੈ ਕੇ ਲਾਲਚ ਤੇ ਹੁਣ ਆਉਣਗੇ, ਜੱਫੀਆਂ ਪਾਉਣਗੇ, ਪੈਰੀਂ ਹੱਥ ਲਾਉਣਗੇ, ਬਹੁਤ ਕੁਝ ਕਰਨਗੇ।
ਡਾਂਗ ਗੇੜਨੀ ਆ ਡਾਂਗ, ਅਸੀਂ ਡਾਂਗੇ ਫਿਰਨਗੇ, ਕੋਈ ਮਰਜ਼ੀ ਆ।
ਹੋਰ ਸੁਣ ਲਿਓ, ਜਿੱਤ ਗਏ ਹਾਰ ਗਏ ਅੱਡ ਗੱਲ ਆ, ਫੇਰ ਵੀ ਕੋਈ ਕੰਮਕਾਰ ਹੋਇਆ, ਕੋਈ ਧੱਕਾ ਹੁੰਦਾ ਹੋਇਆ, ਯਾਦ ਕਰ ਲਓ, ਮਿਲ ਲਓ ਜਾ ਕੇ, ਤੁਹਾਡੇ ਨਾਲ ਕਰੂੰਗਾ। ਦੂਜੀ ਗੱਲ, ਜੇ ਕੱਲ ਨੂੰ ਕਹੋਗੇ, ਜੇ ਗੱਲ ਕਹੋਗੇ ਕੱਲ ਨੂੰ ਬੇਬੇ ਵੀ ਸਾਡਾ ਮੁੰਡਾ ਜੀ ਗੋਲੀਆਂ ਵੇਚਦਾ ਫੜਿਆ ਗਿਆ, ਸਾਡਾ ਤਾਂ ਮਗਰ ਬਹਿ ਗਿਆ ਸੀ ਮੋਟਰਸਾਈਕਲ ਦੇ, ਉਹ ਮੂਹਰਲਾ ਮੁੰਡਾ ਚਲਾਉਂਦਾ ਸੀ, ਸਾਡੇ ਨੂੰ ਤਾਂ ਪਤਾ ਹੀ ਨਹੀਂ ਲੱਗਿਆ, ਫੇਰ ਮੈਂ ਮਦਦ ਨਹੀਂ ਕਰਨੀ ਬਈ।
ਸਾਡੇ ਮਹੱਲੇ 'ਚ ਹੈ ਹੀ ਨਹੀਂ ਜੀ ਚਿੱਟਾ, ਸਾਡੇ ਮਹੱਲੇ 'ਚ ਨਹੀਂ ਹੈਗਾ ਜੀ।
ਸਾਡੇ ਦਾ ਵੀ ਬਚਤ ਹੈ, ਚਿੱਟਾ ਨਾ ਗੋਲੀਆਂ ਨਾ ਕੈਪਸੂਲ ਦੀ ਬਚਤ ਹੈ ਜੀ।
ਸਾਡੇ ਤਾਂ ਬਹੁਤ ਬਚਤ ਆਈ ਹੈ, ਆਪਣੇ ਬੰਦੇ ਸਾਰੇ ਵਧੀਆ ਇੱਥੇ।
ਹਾਂ, ਇਹੀ ਗੱਲਾਂ ਲੈ ਕੇ ਮੈਂ ਤੁਰਿਆ ਵੀ ਜੇ ਦੋ ਚੀਜ਼ਾਂ ਤੁਹਾਨੂੰ ਮਿਲ ਜਾਣ ਨਾ, ਸਿੱਖਿਆ ਤੇ ਸਿਹਤ, ਤੁਸੀਂ ਮਰਦੇ ਨਹੀਂ। ਸਿੱਖਿਆ ਤੁਹਾਡੇ ਕੋਲੇ ਆ ਗਈ, ਪੜ੍ਹ ਕੇ ਰੁਜ਼ਗਾਰ ਲੈ ਲਓਗੇ, ਨੌਕਰੀਆਂ ਲੈ ਲਓਗੇ। ਸਹੂਲਤ ਮਿਲ ਗਈ ਤੁਹਾਨੂੰ, ਹਸਪਤਾਲਾਂ ਦੀ ਇਲਾਜ ਹੋਣ ਲੱਗ ਗਿਆ, ਤੁਸੀਂ ਮਰਦੇ ਨਹੀਂ।
ਆਪੀ ਕਹਾਣੀ ਸੈੱਟ ਹੈ। ਆ ਲੋੜ ਹੀ ਨਹੀਂ ਪੈਣੀ ਆ ਜਿਹੜੇ ਆਟੇ ਦਾਲਾਂ ਮਗਰ ਤੁਰੇ ਫਿਰਦੇ ਹੋ।
ਸਕੂਲਾਂ ਦੇ ਤਾਂ ਗਾਈਆਂ ਤਾੜੀ ਬੈਠੇ ਸਾਡੇ।
ਹੈਂ?
ਸਕੂਲਾਂ 'ਚ ਗਾਈਆਂ ਤਾੜੀਆਂ ਬੈਠੇ, ਗਾਈਆਂ ਵਾੜ ਦਿੰਦੇ ਆ ਸਕੂਲਾ ਮੋੜ ਤੇ ਹੀ ਆ।
ਸਾਡੇ ਸਕੂਲ ਹੈ ਬਾਈ, ਤੁਹਾਨੂੰ ਦਿਖਾਵਾਂਗੇ ਜਾਂਦੇ ਹੋਏ।
ਹਾਂ ਹਾਂ
ਉਹ ਇੱਕ ਤਾਂ ਬੰਦ ਕਰ ਰੱਖਿਆ, ਜਿਹੜਾ ਦੂਜਾ ਹੈ ਉਹ ਕਹਿੰਦੇ ਵੀ ਸਪੈਸ਼ਲ ਸਕੂਲ ਜਿਹੜਾ ਆਪਣੇ ਥਰਮਲ ਕਲੋਨੀ 'ਚ ਹੈ, ਉਹ ਉੱਥੇ ਲੈ ਕੇ ਜਾਣਾ।
ਹਾਂ,
ਹੁਣ ਜਿਹੜੇ ਇੱਥੋਂ ਸਾਡੇ ਜਵਾਕ ਜਾਂਦੇ ਆ, ਚਲ ਇੱਕ ਤਾਂ ਨੇੜੇ ਤੁਰ ਕੇ ਜਾ ਵੜਦੇ ਆ,
ਸਕੂਲ ਵੀ ਬੰਦ ਕਰਨ ਨੂੰ।
ਇੱਥੇ ਐ ਨਾ ਜੀ, ਜਗ੍ਹਾ ਥੋੜ੍ਹੀ ਆ, ਗਰਾਊਂਡ ਹੈ ਨਹੀਂ ਗਾ, ਛੋਟੀ ਜਗ੍ਹਾ ਅੱਠਵੀਂ ਤੱਕ ਹੈ ਅਤੇ ਉਹ ਸਕੂਲ ਆ ਬਹੁਤ ਵੱਡਾ ਅਤੇ ਗਰਾਊ ਉਹ ਗਰਾਊਂਡ ਵੀ ਬਹੁਤ ਵੱਡਾ ਸਕੂਲ ਦੇ ਵਿੱਚ, ਸਰਕਾਰੀ ਸਕੂਲ ਆ, ਜਿੰਦਾ ਲੱਗਿਆ ਪਿਆ ਉਹਨੂੰ।
ਹੁਣ ਉੱਥੇ ਤਿੰਨ ਕਿਲੋਮੀਟਰ ਕਿੱਥੇ ਜਾਣਗੇ ਜਵਾਕ?
ਅਸੀਂ ਜਗਰੂਪ ਗਿੱਲ ਨੂੰ ਮਿਲੇ ਸੀ, ਉਹ ਕਹਿੰਦਾ ਕੋਈ ਨਹੀਂ, ਮੈਂ ਕਹਿ ਕੇ ਭਗਵੰਤ ਨੂੰ ਕਹਿੰਦਾ ਮੈਂ ਖੁਲ੍ਹਾ ਦੂੰਗਾ, ਕਿਉਂਕਿ ਸਾਡੇ ਨਾਲ ਜੋਗਾਨੰਦ ਪਿੰਡ ਹੈ, ਸਾਡੇ ਅਮਰਪੁਰਾ ਕੋਠੇ ਵਾਰਡ
ਭਗਵੰਤ ਮਾਨ ਕੋਲ ਕਿੱਥੇ ਗੱਲ ਜਾਂਦੀ ਹੈ?
ਕੋਣ ਨੂੰ ਜਾਣੀ ਆ ਬਾਈ, ਵੋਟਾਂ ਵੇਲੇ ਲਾਰੇ ਲੱਗ ਜਾਂਦੇ ਆ।
ਨੰਬਰ ਇੱਕ ਹੈ ਇਹ। ਪਰ ਉਹ ਗੱਲ ਬਣੀ ਨਹੀਂ,
ਉੱਥੇ ਨਹੀਂ ਗੱਲ ਜਾਂਦੀ।
ਅਸੀਂ ਪਹਿਲੀ ਕਲਾਸ ਤੋਂ ਪੜ੍ਹੇ ਆ, ਮੈਂ ਤੀਹ ਸਾਲ ਹੋ ਗਏ ਉਮਰ, ਅੱਠਵੀਂ ਤੋਂ ਵਧਿਆ ਨਹੀਂ ਸਕੂਲ। ਸਾਨੂੰ ਕਹਿੰਦੇ ਦਸਵੀਂ ਹੋ ਜੂ, ਬਾਰ੍ਹਵੀਂ ਹੋ ਜੂ, ਵਧਾਉਂਦੇ ਹੀ ਨਹੀਂ।
ਉਹ ਜਗ੍ਹਾ ਨਹੀਂ ਨਾ, ਉਹ ਦਸਵੀਂ ਗਰਾਊਂਡ ਚਾਹੀਦੇ, ਫਿਰ ਜਗ੍ਹਾ ਛੋਟੀ ਹੈ। ਹਾਂ, ਬਿਲਡਿੰਗ ਤਾਂ ਉੱਚੀ ਨਹੀਂ, ਨਹੀਂ ਗਰਾਊਂਡ ਜ਼ਰੂਰੀ ਹੁੰਦਾ ਇੱਥੇ।
ਕੋਈ ਨਹੀਂ ਬਾਈ, ਤੁਸੀਂ ਸਾਥ ਦਿਓ। ਜੇ ਲੋਕਾਂ ਨੇ ਪਾਰਲੀਮੈਂਟ ਦੀ ਪੌੜੀਆਂ ਚਾੜਿਆ ਤਾਂ ਉਹਦਾ ਸਾਥ ਦੇਵਾਂਗਾ।
ਹਾਂ,
ਗੱਲ ਹੋਰ ਸੁਣ ਲਿਓ, ਨਾ ਮੈਂ ਵਿਕਣ ਵਾਲਾ, ਨਾ ਮੈਂ ਝੁਕਣ ਵਾਲਾ, ਨਾ ਮੈਂ ਦਬਣ ਵਾਲਾ। ਜੇ ਵਿਕਣਾ ਹੁੰਦਾ ਨਾ, ਕਾਂਗਰਸ ਵੱਲੋਂ ਵੀ ਜ਼ੋਰ ਲਾਇਆ ਗਿਆ ਤੇ ਝਾੜੂ ਵੱਲੋਂ ਵੀ, ਵੀ ਟਿਕਟ ਅਸੀਂ ਦੇ ਦਿੰਨੇ ਆ। ਮੈਂ ਤੁਹਾਡਾ ਪਟਾ ਨਹੀਂ ਗੱਲ ਚ ਪਾਉਣਾ, ਤੁਹਾਡਾ ਪਟਾ ਪਾ ਲਿਆ, ਤੁਹਾਡੀ ਬੋਲੀ ਬੋਲਣੀ ਪੈਣੀ ਆ, ਕਿਰਦਾਰ ਨਹੀਂ ਮਾਰਨਾ। ਅੱਜ ਤੋਂ ਚਾਲੀ ਪੰਜਾਹ ਸਾਲ ਪਹਿਲਾਂ ਜਾਣਦੇ ਹੋ ਐਮਐਲਏ, ਐਮਪੀ, ਮੁੱਖ ਮੰਤਰੀ, ਪ੍ਰਧਾਨ ਮੰਤਰੀ ਕੌਣ ਹੁੰਦਾ ਸੀ? ਕੋਈ ਨਹੀਂ ਜਾਣਦਾ। ਪਰ ਪੰਜ ਸੌ ਸਾਲ ਪਹਿਲਾਂ ਦੁੱਲਾ ਭੱਟੀ ਹੋਇਆ, ਅੱਜ ਵੀ ਲੋਹੜੀਆਂ ਦੇ ਗੀਤ ਗਾਏ ਜਾਂਦੇ ਆ। ਉਹ ਕਿਰਦਾਰ ਸੀ। ਦੁਨੀਆ ਹਮੇਸ਼ਾ ਕਿਰਦਾਰਾਂ ਨੂੰ ਯਾਦ ਰੱਖਦੀ ਆ। ਕਿਰਦਾਰ ਅਮਰ ਹੁੰਦੇ ਆ, ਕਿਰਦਾਰ ਜਿਉਂਦੇ ਰਹਿੰਦੇ ਆ। ਉਹਦੇ ਪਾਵਰਾਂ 'ਚ ਬੰਦੇ ਉਹਨੇ ਚਿਰ ਯਾਦ ਨੇ ਬੈਠੇ ਜਿਨ੍ਹਾਂ ਉਹਨਾਂ ਕੋਲ ਪਾਵਰਾਂ ਨੇ। ਜਦੋਂ ਪਾਵਰਾਂ ਗਈਆਂ ਲੋਕ ਭੁੱਲ ਜਾਂਦੇ ਨੇ। ਸੋ ਇਸ ਕਰਕੇ ਇਹੀ ਅਸੂਲ ਲੈ ਕੇ ਚੱਲੇ ਆ। ਤੁਹਾਡੇ ਕੋਲ ਇਹੀ ਮੇਰੀਆਂ ਸਪਸ਼ਟ ਗੱਲਾਂ ਨੇ। ਸਾਥ ਦਿਓ ਡਟ ਕੇ, ਚੋਣ ਨਿਸ਼ਾਨ ਬਾਲਟੀ ਯਾਦ ਰੱਖਿਓ। ਜਿੱਥੇ ਕਿਤੇ ਵੀ ਤੁਹਾਡੀਆਂ ਰਿਸ਼ਤੇਦਾਰੀਆਂ ਨੇ ਪੂਰੇ ਹਲਕੇ ਲੋਕ ਸਭਾ ਬਠਿੰਡੇ ਦੇ ਵਿੱਚ, ਉੱਥੇ ਵੀ ਸੁਨੇਹੇ ਲਾ ਦਿਓ। ਧੰਨਵਾਦ। ਕੋਈ ਪ੍ਰਮਾਤਮਾ ਕਰੇ ਇਹੋ ਜਿਹੀ ਗੱਲਬਾਤ ਆ, ਕੋਈ ਨੌਬਤ ਕੋਈ ਆਫਤ ਨਾ ਆਵੇ, ਫਿਰ ਵੀ ਖੁਦਾ ਨਾ ਖਾਸਤਾ ਗੱਲਬਾਤ ਆਉਂਦੀ ਹੈ ਤਾਂ ਯਾਦ ਕਰ ਲਓ, ਖੜੇ ਆ ਬਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਉਹ ਪਾਣੀ।